ਸਮਰਾਲਾ ਦੇ ਟ੍ਰੈਫਿਕ ਇੰਚਾਰਜ ਤਰਨਜੀਤ ਸਿੰਘ ਨੇ ਖੰਨਾ ਮਾਚਵੜਾ ਰੋਡ ਤੇ ਸੜਕ ਦੇ ਵਿਚਾਲੇ ਟੁੱਟੀ ਹੋਈ ਸੜਕ ਕਾਰਨ ਪੈ ਟੋਏਆਂ ਨੂੰ ਮਿੱਟੀ ਅਤੇ ਰੋੜਿਆਂ ਨਾਲ ਭਰਿਆ ਤਾਂ ਜੋ ਕੋਈ ਸਕੂਟਰ ਮੋਟਰਸਾਈਕਲ ਚਾਲਕ ਇਨ੍ਹਾਂ ਟੋਏਆਂ ਵਿੱਚ ਨਾ ਡਿੱਗ ਜਾਵੇ ਟ੍ਰੈਫਿਕ ਇੰਚਾਰਜ ਦੇ ਇਸ ਕੰਮ ਦੀ ਦੁਕਾਨਦਾਰਾਂ ਨੇ ਬੜੀ ਸ਼ਲਾਘਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਇਹ ਕੰਮ ਪੀਡਬਲਯੂਡੀ ਦਾ ਹੈ ਪਰ ਆਗ ਇਨਸਾਨੀਅਤ ਦੇ ਨਾਤੇ ਟ੍ਰੈਫਿਕ ਇਨਚਾਰਜ ਨੇ ਇਹਨਾਂ ਟੋਇਆਂ ਨੂੰ ਭਰ ਕੇ ਇਹ ਮਿਸਾਲ ਪੈਦਾ ਕੀਤੀ ਹੈ ਕਿ ਇਨਸਾਨੀਅਤ ਵੀ ਕੋਈ ਚੀਜ਼ ਹੈ। ਟ੍ਰੈਫਿਕ ਇਨਚਾਰਜ ਤਰਨਜੀਤ ਸਿੰਘ ਨੇ ਦੱਸਿਆ ਕਿ ਬਰਸਾਤ ਦਾ ਮੌਸਮ ਹੋਣ ਕਾਰਨ ਅਕਸਰ ਸੜਕਾਂ ਤੇ ਟੋਏ ਪੈ ਜਾਂਦੇ ਹਨ ਜਿਸ ਨਾਲ ਕੋਈ ਵੀ ਅਣਸੁਖਾਵੀ ਘਟਨਾ ਹੋ ਸਕਦੀ ਹੈ। ਇਸ ਲਈ ਅੱਜ ਸ਼ਹਿਰ ਦੇ ਦੁਕਾਨਦਾਰਾਂ ਨਾਲ ਮਿਲ ਕੇ ਸਮਰਾਲਾ ਦੇ ਮਾਛੀਵਾੜਾ ਰੋਡ ਤੇ ਮੇਨ ਚੌਂਕ ਕੋਲ ਸੜਕ ਤੇ ਪਏ ਟੋਇਆਂ ਨੂੰ ਮਿੱਟੀ ਨਾਲ ਭਰਿਆ ਗਿਆ ਤਾਂ ਜੋ ਕਿਸੇ ਵੀ ਸਕੂਟਰ ਜਾਂ ਮੋਟਰਸਾਈਕਲ ਜਾਂ ਸਾਈਕਲ ਵਾਲੇ ਦੇ ਇਹਨਾਂ ਮੈਂ ਇੱਕ ਡੇਢ ਕੇ ਸੱਤਾ ਨਾਲ ਅੱਤਰ ਰਿਪੋਰਟ ਕਰਨ ਕਰਨ ਟੀਵੀ ਪੱਤਰਕਾਰ ਹਨੀਸ਼ ਕੌਸ਼ਨ ਜੀ ਨਾਮ ਤੁਹਾਡਾ ਦਲਾਵਰ ਸਿੰਘ ਕੀ ਕੰਮ ਕਰਦੇ ਹੋ ਮੈਂ ਆਟੋ ਚਲਾਉਂਦਾ ਹਾਂ ਅੱਜ ਤੋਂ ਇਹ ਭਰੇ ਜਾ ਰਹੇ ਨੇ ਹਾਂ ਜੀ ਇਹ ਕਿਵੇਂ ਮਨ ਚ ਆਇਆ ਤੁਹਾਡੇ ਇਹ ਮਨ ਚ ਪਹਿਲਾਂ ਸਾਡੇ ਵੱਡੇ ਵੀਰ ਜਿਹੜੇ ਇੱਥੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਕਿ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਜ਼ਿਆਦਾ ਹੋ ਰਹੇ ਨੇ ਐਕਸੀਡੈਂਟ ਦੇ ਕਾਰਨ ਬਣਦੇ ਨੇ ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਨਾਲੇ ਪੁਲਿਸ ਵੀਰਾਂ ਦੇ ਸਹਿਯੋਗ ਨਾਲ ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ ਉਹਨਾਂ ਦੇ ਸਦੋ ਉਹਨਾਂ ਨਾਲ ਜਿੰਨਾ ਸਾਡੇ ਤੋਂ ਹੋਇਆ ਅਸੀਂ ਉਹਨੇ ਕੁ ਟੋਏ ਭਰੇ ਨੇ ਗਾਂਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਹਾਂ ਵੀ ਇੱਕ ਦਿਨ ਕੱਢ ਕੇ ਸਾਰੇ 2 ਘੰਟਿਆਂ ਦਾ ਟਾਈਮ ਕੱਢ ਕੇ ਵੀ ਹੋਰ ਵੀ ਟੋਏ ਜਿਹੜੇ ਇੱਕ ਦੋ ਰਹਿ ਗਏ ਨੇ ਉਹ ਵੀ ਪਰੇ ਸ਼ਹਿਰ ਦੇ ਵਿੱਚ ਤਾਂ ਕਿ ਜਿਹੜੇ ਹਾਸੇ ਹੋ ਰਹੇ ਨੇ ਨਾ ਇਹ ਕਿੰਨੇ ਕੇ ਸਮੇਂ ਪਹਿਲਾਂ ਦੇ ਪਏ ਹੋਏ ਨੇ ਕੋਈ ਇਹ ਆ ਬਰਸਾਤਾ ਪੈਣ ਕਰਕੇ ਪਏ ਤਾਂ ਹੁਣ ਇਹ ਨੇ ਪਹਿਲਾਂ ਥੋੜੇ ਜਿ ਛੋਟੇ ਸੀਗੇ ਹੁਣ ਵੱਧਦੇ ਗਏ ਬਜਰੀ ਨਿਕਲੀ ਗਈ ਟਰੈਫਿਕ ਜ਼ਿਆਦਾ ਏ ਇਸ ਲਈ ਟੋਏ ਹੋਏ ਹੋ ਗਏ ਸੀਗੇ ਤੁਸੀਂ ਕੀ ਨਾਮ ਹੈ ਮੈਂ ਅਸੀ ਤਰਨਜੀਤ ਸਿੰਘ ਤਾਪ ਕਨਚਾਰ ਸਮਰਾਲਾ ਅੱਜ ਮਾਨਯੋਗ ਡੀਐਸਪੀ ਸਾਹਿਬ ਅ ਸ਼੍ਰੀ ਕਰਨਵੀਰ ਸਿੰਘ ਤੌਰ ਜੀ ਦੇ ਨਾਮਾਈ ਹੇਠ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ بارش ਦੇ ਕਾਰਨ ਜਿਹੜੇ ਕੀ ਹਾਦਸਿਆਂ ਦਾ ਕਾਰਨ ਬਣ ਰਹੇ ਸੀ ਆ ਕਾਫੀ ਸਮੇਂ ਤੋਂ ਸੜਕ ਨਾ ਬੰਦ ਕਰਕੇ ਇੱਥੇ ਦਿੱਕਤ ਪੈਦਾ ਹੋ ਰਹੀ ਸੀ ਇਸ ਲਈ ਸਾਥੀ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਟੋਏ ਭਰਵਾਏ ਨੇ ਅੱਜ ਤੇ ਅਸੀਂ ਵੀ ਆ ਬਾਕੀ ਨੂੰ ਵੀ ਇਹੀ ਹਦਾਇਤ ਕਰਦੇ ਆ ਕਿ ਜੇਕਰ ਤੁਹਾਡੇ ਨੇੜੇ ਤੇੜੇ ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਵੀ ਭਰ ਦਿੱਤਾ ਜਾਵੇ ਕਿਉਂਕਿ ਸਮੇਂ ਦਰਾਂ ਨਹੀਂ ਛੜਕਾਂ ਬਣਦੀਆਂ ਜੇ ਜਦੋਂ ਸਮਾਂ ਆਊਗਾ ਉਸ ਤਰ੍ਹਾਂ ਨਹੀਂ ਛੜਕਾਂ ਬਣਣਗੀਆਂ ਇਹ ਇਕੱਲਾ ਮੇਨ ਚੌਂਕ ਦੇ ਵਿੱਚ ਇੱਥੇ ਭਰੋਗੇ ਤੋਂ ਜਾਂ ਹੋਏ ਤਾਂ ਕਿ ਨੇ ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਆ ਚ ਪੈਂਦਾ ਜਿੱਥੇ-ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ ਉੱਥੇ-ਉੱਥੇ ਭਰਵਾ ਰਹੇ ਆ ਜੀ ਵਿਭਾਗੋਂ ਕੋਈ ਹੋਰ ਆ ਭਰਤੀ ਨਹੀਂ ਕਿਸ ਤਰ੍ਹਾਂ ਦਾ ਮਾਕ ਦੇ ਵਿੱਚ ਆ ਇਹ ਦੇਖੋ ਜੀ ਸੇਵਾ ਜੀ ਤਾਂ ਜੀ ਇਹ ਤਾਂ ਸੇਵਾ ਦੇ ਤੌਰ ਤੇ ਭਰਵਾ ਰਹੇ ਆ ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਕਿ ਕੋਈ ਹਾਸਾ ਆਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ ਇਸ ਲਈ ਕਹਿੰਦੇ ਆ ਵੀ ਟੋਏ ਭਰ ਦਿੱਤੇ ਜਾਣ ਤਾਂ ਕੋਈ ਹਾਸੇ ਤੋਂ ਬਚਾਅ ਹੋ ਸਕਦਾ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ